ਅਸੀਂ ਦੋ ਹਜ਼ਾਰ ਸਤਾਰਾਂ ਚ ਮੈਂ ਤੇ ਜੱਸ ਬਾਈ ਕਿਸੇ ਗੱਲ ਤੋਂ ਸਾਡਾ ਮਨ ਮੁਟਾਵ ਹੋ ਗਿਆ ਦੋ ਹਜ਼ਾਰ ਸਤਾਰਾਂ ਚ। ਅਸੀਂ ਫਿਰ ਜਾ ਕੇ ਦੋ ਹਜ਼ਾਰ ਵੀਹ ਚ ਬੋਲੇ, ਤਿੰਨ ਸਾਲ ਬੋਲੇ ਨਹੀਂ ਇੱਕ ਦੂਜੇ ਨਾਲ, ਕੋਈ ਕੰਟੈਕਟ ਨਹੀਂ ਕੀਤਾ, ਕੋਈ ਗੱਲਬਾਤ ਨਹੀਂ, ਹੈ ਨਾ। ਪਰ ਇੱਕ ਹੋਰ ਵਧੀਆ ਗੱਲ ਇਹ ਹੋਈ ਕਿ ਉਹ ਤਿੰਨ ਸਾਲਾਂ 'ਚ ਇਹ ਨਹੀਂ ਹੈਗਾ ਕਿ ਕਿਸੇ ਨੂੰ ਪਤਾ ਲੱਗਿਆ ਵੀ ਅਸੀਂ ਬੋਲਦੇ ਨਹੀਂ ਆਪਸ 'ਚ। ਅਸੀਂ ਪਾਰਟੀ 'ਚ ਵੀ ਇਕੱਠੇ ਹੁੰਦੇ ਸੀ, ਅਸੀਂ ਕਿਤੇ ਵੀ ਜਾਣਾ ਅਸੀਂ ਇਕੱਠੇ ਹੁੰਦੇ ਸੀ, ਮਿਲ ਮਤਲਬ ਇਕੱਠੇ ਇਨ ਦਾ ਸੈਂਸ ਇਹ ਵੀ ਇਨਵਾਈਟਡ ਹੁੰਦੇ ਸੀ ਬਾਈ ਹੁਣੀ, ਮੈਂ ਵੀ ਇਨਵਾਈਟਡ ਹੁੰਦਾ ਸੀ। ਬਹੁਤ ਸਾਰੇ ਕਾਮਨ ਫਰੈਂਡ ਸਰਕਲ 'ਚ ਅਸੀਂ ਮਿਲਦੇ ਸੀ, ਬੈਠਦੇ ਸੀ, ਮਹਿਫਿਲ 'ਚ ਸੀ। ਕਿਸੇ ਨੂੰ ਇਹ ਨਹੀਂ ਸੀ ਪਤਾ ਲੱਗਦਾ ਕਿ ਅਸੀਂ ਆਪਸ 'ਚ ਬੋਲਦੇ ਨਹੀਂ ਕਿ ਸਾਡਾ ਮਨ ਮੁਟਾਵ ਹੈ। ਅਸੀਂ ਬਾਅਦ 'ਚ ਵੀ ਉਹ ਰਿਸਪੈਕਟ ਰੱਖੀ, ਅਸੀਂ ਕਿਸੇ ਕੋਲ ਜਾ ਕੇ ਗੱਲ ਨਹੀਂ ਕਹੀ। ਜਦੋਂ ਤਿੰਨ ਸਾਲ ਬਾਅਦ ਤੁਸੀਂ ਦੇਖੋ, ਜਦੋਂ ਮੇਰੇ ਮਦਰ ਹਸਪੀਟਲ 'ਚ ਦਾਖਲ ਸੀ, ਉਦੋਂ ਅਸੀਂ ਬੋਲਦੇ ਨਹੀਂ ਸੀ, ਪਰ ਜਸ ਬਾਈ ਨੇ, ਤੁਸੀਂ ਇਹ ਦੇਖੋ, ਮੇਰੇ ਛੋਟੇ ਭਰਾ ਨੂੰ ਫੋਨ ਕਰਕੇ ਹਸਪੀਟਲ 'ਚ ਜਾ ਕੇ ਮੰਮੀ ਦਾ ਪਤਾ ਲਿਆ। ਕੋਈ ਇਹ ਨਹੀਂਗਾ ਪਤਾ ਲੈ ਕੇ ਮੈਨੂੰ ਮੈਸੇਜ ਕਰਿਆ ਵੀ ਮੈਂ ਆ ਗਿਆ ਜਾਂ ਮੈਂ ਖੜਾ, ਪਤਾ ਲੈ ਕੇ ਬਾਈ ਚਲਾ ਗਿਆ। ਬਾਈ ਨੇ ਆਪਦਾ ਫਰਜ਼ ਨਿਭਾਇਆ ਵੀ ਉਹ ਵੀ ਮੇਰੀ ਮਾਵਾਂ ਵਰਗੀ ਹੈ ਨਾ। ਤਾਂ ਦੋਸਤੀ ਇੱਕ ਤਰਫਾ ਨਹੀਂ ਹੁੰਦੀ, ਦੋਨੇ ਤਰਫਾ, ਦੋਨੇ ਜਦੋਂ ਧਿਰਾਂ ਇੱਕ ਦੂਜੇ ਨੂੰ ਸਮਝਣ, ਅੰਡਰਸਟੈਂਡ ਕਰਨ। ਜਦੋਂ ਦੋਸਤ ਨੂੰ ਦੋਸਤ ਕਹਿ ਲਿਆ, ਫਿਰ ਉਹਦੇ ਗੁਣ ਕੀ ਤੇ ਉਹਦੇ ਔਗਣ ਕੀ। ਦੋਸਤ ਦਾ ਦੋਸਤ ਦੇ ਗੁਣ ਦੇਖਣੇ ਚਾਹੀਦੇ ਆ, ਉਹਦੇ ਐਬਾਂ ਤੇ ਪਰਦਾ ਪਾਉਣਾ ਚਾਹੀਦਾ। Thank you
ਜੀ।
Thank you everyone.
ਜੀ, ਪਰ ਇੱਕ ਮੇਰਾ ਇੱਕ ਇੱਕ ਮੈਨੂੰ ਥੋੜਾ ਸਵਾਲ ਪੁੱਛ ਲੈਣ ਦੇ, ਆਖਰੀ ਸਵਾਲ ਹੈ ਮੇਰੇ ਵੱਲੋਂ ਹੈ ਸਵਾਲ।
ਮੈਂ ਮੈਂ ਸਿਰਫ ਰਿਕੁਐਸਟ ਇਹ ਕਰਨੀ ਸੀ ਕਿਉਂਕਿ ਸਾਡੇ ਬਾਕੀ ਦੇ ਜਿਹੜੇ ਸੀਨੀਅਰ ਆਰਟਿਸਟ ਨੇ, ਇਹਨਾਂ ਨੇ ਵਾਪਸ ਸ਼ੂਟ ਤੇ ਜਾਣਾ ਤੇ ਅਹ, ਇਹਨਾਂ ਦਾ ਸਾਰਿਆਂ ਦਾ, ਹਾਂ, ਤੇ ਸ਼ੂਟ ਤੋਂ ਆਏ ਨੇ ਤੇ ਸ਼ੂਟ ਤੋਂ ਜਾਣਾ ਹੈ, ਸ਼ੂਟ ਤੇ ਜਾਣਾ।
ਚਲੋ ਜੀ, ਸ਼ੁਕਰਾਨਾ ਕਹਿ ਸਕਦੇ ਫਿਰ ਤੁਹਾਡਾ ਆਉਣ ਦਾ। ਜਦੋਂ ਆ ਇਹ ਹਾਂ ਹੁਣ ਤਾਂ ਦੇਖੋ ਨੀਰੂ ਨੇ, ਮੈਡਮ ਨੇ ਸਿਫਾਰਿਸ਼ ਕਰ, ਹਾਂ
ਪੁੱਛ ਪੁੱਛੋ ਜੀ, ਪੁੱਛੋ ਪੁੱਛੋ।
ਪੁ- ਪੁੱਛੋ ਸਰ, ਪੁੱਛੋ।
ਉਹ ਜਦੋਂ ਨਾ ਫਿਲਮ 'ਚ ਜ- ਦੋਸਤੀ ਦੀ ਗੱਲ, ਭਰਾਵਾਂ ਦੀ ਗੱਲ ਚੱਲੀ ਨਾ, ਜਦੋਂ ਫਿਲਮ 'ਚ ਦੋ ਚੋਟੀ ਦੇ ਕਲਾਕਾਰ ਹੁੰਦੇ ਫਿਰ ਬੜੀ ਸਮੱਸਿਆ ਹੁੰਦੀ, ਪਹਿਲਾਂ ਕਿਹਨੂੰ ਮਾਰੀਏ ਤੇ ਜਿਉਂਦਾ ਕਿਹਨੂੰ ਰੱਖੀਏ।
ਸਵਾਲ ਬਾਈ ਇੰਟਰਸਟਿੰਗ ਹੈ, ਇਹ 'ਚ ਕੋਈ ਸ਼ੱਕ ਨਹੀਂ। ਹਾਂਜੀ,
ਤੇ ਹੁਣ ਤੁਹਾਡੇ ਦੋਨਾਂ ਚੋਂ ਡਾਇਰੈਕਟਰ ਨੂੰ ਫੋਨ ਕੀਤਾ ਸੀਗਾ ਵੀ ਯਾਰ ਮੈਂ ਨਹੀਂ ਮਰਦਾ ਫਿਲਮ ਦੇ ਵਿੱਚ, ਵੀ ਉਹਨੂੰ ਮਾਰ ਦੇ ਯਾਰ, ਵੀ ਮੈਂ ਤਾਂ ਸਾਰੀ ਫਿਲਮ 'ਚ ਰਹੂੰਗਾ?
ਨਹੀਂ ਅੱਛਾ, ਮੈਂ ਤੁਹਾਨੂੰ ਹੋਰ ਗੱਲ ਦੱਸਾਂ ਜਿਹੜੀ ਵਧੀਆ ਗੱਲ ਆ। ਮੈਨੂੰ ਲੱਗਦਾ ਇਸ ਫਿਲਮ ਦੇ ਪ੍ਰੋਡਿਊਸਰ ਭਗਵੰਤ ਬਾਈ, ਆਪਣੇ ਸੰਤੋਸ਼ ਬਾਈ ਹੁਣੀ ਸਾਰੇ ਬੈਠੇ ਨੇ, ਇੱਥੇ ਹੀ ਨੇ, ਉੱਧਰ ਖੜੇ ਨੇ ਸਾਰੇ। ਮੈਨੂੰ ਤਾਂ ਇਹ ਲੱਗਦਾ ਵੀ ਸਾਨੂੰ ਲਿਆ ਹੀ ਬੜੀ ਸਕੀਮ ਨਾਲ ਗਿਆ ਵੀ ਇਹਨਾਂ ਦੋਨਾਂ ਨੇ ਆਪਸ 'ਚ ਲੜਨਾ ਨਹੀਂ, ਇਹਨਾਂ ਦੋਨਾਂ ਨੇ ਆਪਸ 'ਚ ਗੁੱਸਾ ਨਹੀਂ ਕਰਨਾ, ਨਾਲੇ ਫਿਲਮ ਸਮੂਥ ਚੱਲੂਗੀ, ਨਾਲੇ ਚੱਕਰ ਨਹੀਂ ਕੋਈ ਪੈਣਾ, ਨਾਲੇ ਇੱਕ ਦੂਜੇ ਦੇ ਰੋਲ ਵਧੇ ਤੋਂ ਖੁਸ਼ ਹੋਣਗੇ, ਕੱਟੇ ਤੋਂ ਕੋਈ ਉਹ ਨਹੀਂ।
ਅੱਛਾ ਸੌਰੀ, ਮੈਂ ਅੰਮ੍ਰਿਤ ਤੋਂ ਮੈਕ ਲੈ ਲਿਆ। ਇਹਦੀ ਨਾ ਤੁਸੀਂ ਕਦੇ ਸਿਮਰ ਬਾਈ, ਜਿਹਨੇ ਫਿਲਮ ਡਾਇਰੈਕਟ ਕੀਤੀ ਹੈ ਬਾਈ ਨੇ, ਤੁਸੀਂ ਜਦੋਂ ਕਦੇ ਉਹਦੇ ਇੰਟਰਵਿਊ ਕੀਤੀ ਵੱਡੇ ਬਾਈ ਦੀ, ਤੁਸੀਂ ਉਹਨੂੰ ਪੁੱਛਿਓ, ਤੁਸੀਂ ਯਕੀਨ ਮੰਨਿਓ, ਮੈਂ ਨਾ ਜਦੋਂ ਫਿਲਮ ਦਾ ਸ਼ੂਟ ਚੱਲਦਾ ਸੀ, ਦਸ ਦਿਨ ਲੰਘੇ ਤੇ ਮੈਂ ਬਾਈ ਨੂੰ ਜਾ ਕੇ ਕਿਹਾ ਕਿ ਬਾਈ ਵੀ ਫਿਲਮ ਹੈਗੀ ਆ, ਅਸੀਂ ਇਹਦੇ ਲਈ ਪੂਰੀ ਮਿਹਨਤ ਕਰ ਰਹੇ ਹਾਂ, ਪਰ ਅੰਮ੍ਰਿਤ ਮੇਰਾ ਭਾਈ ਆ, ਵੀ ਉਹਨੂੰ ਇਹ ਨਾ ਲੱਗੇ ਵੀ ਮੇਰਾ ਰੋਲ ਇਹਦੇ 'ਚ ਘੱਟ ਹੈ।
ਉਹ ਅੱਗੇ ਮੈਨੂੰ ਪਤਾ ਕੀ ਕਹਿੰਦਾ ਜਾ ਕੇ, ਦੂਜੀ ਵਾਰੀ ਜਦੋਂ ਮੈਂ ਬਾਈ ਨੂੰ ਕਿਹਾ, ਮੈਂ ਕਿਹਾ ਬਾਈ ਵੀ ਯਾਰ ਅੰਮ੍ਰਿਤ ਨੂੰ ਐ ਨਾ ਲੱਗੇ ਵੀ ਪਾਰਸ਼ੈਲਿਟੀ ਹੈ, ਵੱਧ ਘੱਟ ਹੈ। ਉਹ ਕਹਿੰਦਾ ਯਾਰ ਤੁਹਾਡਾ ਨਹੀਂ ਮੈਨੂੰ ਸਮਝ ਚ ਆਉਂਦਾ ਹੈਗਾ ਯਾਰ। ਕਹਿੰਦਾ ਦੂਜੇ ਕੁ ਦਿਨ ਮੇਰੇ ਕੋਲ ਅੰਮ੍ਰਿਤ ਆ ਜਾਂਦਾ, ਬਾਈ ਜੱਸੇ ਬਾਈ ਨੂੰ ਲੱਗਣਾ ਚਾਹੀਦਾ ਵੀ ਬਰਾਬਰ।
ਮਤਲਬ ਮੈਂ ਸੱਚਾ ਕਿਤੇ ਨਾ ਕਿਤੇ ਫਿਰ।
ਸੋ ਮੈਨੂੰ ਲੱਗਦਾ ਸਿਮਰ ਬਾਈ ਇਹਦਾ ਜਵਾਬ ਜ਼ਿਆਦਾ ਵਧੀਆ ਜਵਾਬ ਦੇ ਸਕਦਾ। ਉਹ ਕਹਿੰਦਾ ਯਾਰ ਤੇਰੇ ਨਾਲੋਂ ਤੂੰ ਦੋ ਵਾਰੀ ਆਉਣਾ, ਉਹ ਤਿੰਨ ਵਾਰੀ ਆਉਂਦਾ। ਬਾਈ ਜੱਸੇ ਬਾਈ ਨੂੰ ਲੱਗਣਾ ਨਹੀਂ ਚਾਹੀਦਾ ਵੀ ਘੱਟ ਵੱਧ ਹੈ ਕੁਛ ਇਹਦੇ 'ਚ, ਸਾਡਾ ਪਿਆਰ ਬੜਾ। ਸੋ thank you, ਇਹ ਸਾਡਾ ਪਿਆਰ ਮਹਾਰਾਜ ਐਦਾਂ ਹੀ ਰੱਖੇ, ਧੰਨਵਾਦ
ਬਹੁਤ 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 ਸ਼ੁਕਰੀਆ, ਬਹੁਤ ਬਹੁਤ ਸ਼ੁਕਰੀਆ।
Thank you.
ਕਰਦੇ ਹਾਂ।